ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਤੇ ਹੁਣ 3 ਕੁ ਵੱਜਣ ਵਾਲੇ ਆ ਤੇ ਮੈਂ ਲੱਗਾ ਕੁਤਰਨ ਪੱਠੇ। ਬਰਸੀਨ ਆਪਾਂ ਵੱਢ ਲਿਆ ਏ, ਹੁਣੇ ਵੱਢ ਕੇ ਮੈਂ ਟੋਕੇ ਅੱਗੇ ਲਾ ਦਿੱਤਾ। ਤੇ ਅੱਜ ਐਤਵਾਰ ਦਾ ਦਿਨ ਆ, ਪੱਠੇ ਕੁਤਰ ਕੇ ਪਾ ਕੇ ਮੱਝਾਂ ਨੂੰ ਤੇ ਫੇਰ ਮੈਂ ਤਿਆਰ ਹੋ ਕੇ ਨਹਾ ਨੂਹ ਕੇ, ਸਿਰ ਵੀ ਨਹਾਉਣਾ ਅਜੇ ਮੈਂ, ਸੁੱਕ ਜਾਣਾ ਹੁਣ ਤੇ ਧੁੱਪਾਂ ਹੁੰਦੀਆਂ। ਤੇ ਉਸ ਤੋਂ ਬਾਅਦ ਸ਼ਹੀਦਾਂ ਸਾਹਿਬ ਗੁਰਦੁਆਰੇ ਜਾਊਂਗਾ। ਹਰ ਵਾਰੀ ਮੈਂ ਸ਼ਾਮ ਨੂੰ ਹੀ ਜਾਂਦਾ, ਘਰ ਦੇ ਜਾਂਦੇ ਦਿਨੇ। ਉਹ ਬਗਲਾ ਬੜੇ ਚਿਰ ਦਾ ਉੱਥੇ ਹੀ ਬੈਠਾ ਹੈ, ਮੈਂ ਬੜੇ ਚਿਰ ਦਾ ਵੇਖਣ ਡਿਆ ਏ। ਤੇ ਕੋਲ ਜਾ ਕੇ ਦੇਖਦਾ, ਪਤਾ ਨਹੀਂ ਵਿਚਾਰਾ ਕਿਉਂ ਇਕੱਠਾ ਜਿਹਾ ਹੋ ਕੇ ਬੈਠਾ ਏ, ਢਿੱਲਾ ਮੱਠਾ ਲੱਗਦਾ ਏ। ਮਜ਼ੇ ਨਾਲ ਧੁੱਪ ਸੇਕ ਰਿਹਾ, ਹੁਣ ਤੁਰ ਪਿਆ ਏ। ਹੈ ਠੀਕ ਹੈ ਵੈਸੇ। ਬਗਲੇ, ਕਮਜ਼ੋਰ ਜਿਹਾ ਲੱਗਦਾ ਹੈ, ਠੀਕ ਨਹੀਂ ਹੋਣਾ ਯਾਰ। ਬੈਠਾ ਰਹਿ, ਕੋਈ ਨਾ, ਕੋਈ ਨਾ। ਉਹ ਦੇਖੋ ਆਪਣਾ ਬਿੱਲੇ ਆ ਗਏ, ਰੋਮੀ ਟੋਮੀ ਸੁੱਤੇ ਪਏ ਸੀ ਉਦੋਂ ਦੇ। ਲੋਮੀ ਟੋਮੀ, ਆਜਾ। ਲੋਮੀ, ਆਜਾ, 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 ਆਜਾ। ਬੜੀ ਸੁਸਤੀ ਪਾਈ ਅੱਜ, ਹੈਂ ਕੰਚੂ। ਮੇਰੇ ਹੱਥ ਗੰਦੇ ਹੋਏ ਪਏ, ਪੱਠੇ ਵੱਢਣ ਡਿਆ ਸੀ ਨਾ ਹੁਣੇ। ਆਪਣਾ ਪੁਚਰੂ, ਆਪਣਾ ਲੋਮਾ। ਆ ਹੈਲੋ ਕਰੋ, ਹੈਲੋ, ਹੈਲੋ। ਉਹ ਦੂਸਰਾ ਉੱਧਰ ਹੀ। ਇਹ ਬਹੁਤ ਕਰਦਾ ਮੇਰੇ ਨਾਲ, ਇਹਦਾ ਬਹੁਤ ਲਗਾਵ ਹੈ ਸ਼ੁਰੂ ਤੋਂ ਹੀ ਤੇ ਮੈਨੂੰ ਵੀ ਬਹੁਤ ਪਿਆਰਾ ਲੱਗਦਾ ਇਹ। ਉਹ ਥੋੜ੍ਹਾ ਪਰੇ ਪਰੇ ਰਹਿੰਦਾ ਹੈ। ਇਹ ਤੇ ਮੱਲੋ ਮੱਲੀ ਲਾਡ ਲਾਡ ਕਰਦਾ ਹੈ ਬਹੁਤ, ਖੇਡਦਾ ਵੀ ਬਹੁਤ ਹੈ ਤੇ ਮੱਲੋ ਮੱਲੀ ਮੋਹ ਲੈਂਦਾ ਏ। ਇੰਨਾ ਪਿਆਰਾ ਏ ਸਾਡਾ ਗੰਦੂ ਜਿਹਾ। ਲੋਮੋ, ਬੜੀ ਸੁਸਤੀ ਚੜ੍ਹੀ ਸੀ ਅੱਜ, ਹੈਂ? ਹੈਂ? ਉੱਠਦਿਆਂ ਸਾਰ ਹੀ ਮੇਰੇ ਕੋਲ ਆ ਗਿਆ, ਮੈਨੂੰ ਦੇਖਣ ਡਿਆ ਕਿੱਥੇ ਹੈ ਭੋਲੂ। ਉਹ ਭੋਲੂ ਆ, ਸੋਹਣਿਆ ਭੋਲੂ ਆ। ਚਲੋ, ਮੈਂ ਪੱਠੇ ਕੁਤਰਨੇ ਅਜੇ ਯਾਰ, ਮੈਂ ਪੱਠੇ ਕੁਤਰਨੇ ਅਜੇ। ਹੁਣ ਨਹੀਂ ਖੇਡਣਾ ਨਹੀਂ ਮੈਂ ਤੇਰੇ ਨਾਲ ਹੁਣ। ਫਿਰ Gurudwarasahib ਜਾਣਾ ਮੈਂ, ਠੀਕ ਹੈ? ਠੀਕ ਹੈ ਭੋਲੂਆ, ਅਜੇ ਸਿਰ ਵੀ ਨਹਾਉਣਾ ਮੈਂ ਬਾਊ। ਚਲੋ ਜੀ, ਆਪਾਂ ਕੁਤਰਦੇ ਹਾਂ ਪੱਠੇ। ਬਗਲਾ, ਬਗਲਾ, ਓਏ ਓਏ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉੱਡ ਗਿਆ। ਉਹ ਪਿੱਛੇ, ਬਗਲੇ ਪਿੱਛੇ ਪੈ ਗਿਆ। ਆ ਜਾ ਹੁਣ, ਚਲੇ ਗਿਆ ਹੈ ਬਗਲਾ। ਆ ਜਾ, ਆ ਜਾ ਭੋਲੂ, ਆ ਜਾ ਬਾਊ।
ਇੱਧਰ ਆ ਗਿਆ ਹੁਣ ਬਗਲਾ, ਪਾਣੀ ਪੀਣ ਡਿਆ ਵਿਚਾਰਾ, ਮੈਨੂੰ ਲੱਗਦਾ ਠੀਕ ਠਾਕ ਨਹੀਂ ਹੈ ਵਿਚਾਰਾ। ਤੇ ਆਹ ਦੇਖੋ ਕਿੱਦਾਂ ਚਿੜੀਆਂ ਚਹਿਚਹਾ ਰਹੀਆਂ ਏ। ਪਿੰਡਾਂ ਦਾ ਵੱਖਰਾ ਹੀ ਮਾਹੌਲ ਹੁੰਦਾ, ਸੋਹਣਾ ਲੱਗਦਾ। ਤੇ ਲਾਈ ਦੇ ਫੁੱਲ, ਆਹ ਸਰ੍ਹੋਂ ਦੇ ਫੁੱਲ ਹੈ ਹੁਣ। ਆਹ ਜਿਹੜੇ ਸਾਗ ਸੀ ਨਾ, ਜਿਹੜਾ ਕਾਫੀ ਯਾਰ ਕੀ ਸਰ੍ਹੋਂ ਬੀਜੀ ਸੀ, ਤੇ ਫੁੱਲ ਹੀ ਫੁੱਲ ਦੇਖੋ ਕਿੰਨੇ ਸੋਹਣੇ ਲੱਗਣ ਡਏ ਆ। ਤੇ ਇੱਥੇ ਮੈਂ ਡਾਹੀ ਸੀ ਕੁਰਸੀ, ਇੱਥੇ ਬਹਿ ਜਾਂਦਾ ਹੁਣ, ਜ਼ਿਆਦਾ ਧੁੱਪੇ ਵੀ ਨਹੀਂ ਬੈਠਾ ਜਾਂਦਾ। ਤੇ ਉਹ ਆ ਰਿਹਾ ਕੋਈ ਚੀਜ਼, ਪਤਾ ਨਹੀਂ ਟੈਂਕ ਜਿਹਾ, ਉਹ ਰਿਕਸ਼ਾ ਜਿਹਾ ਆ ਰਿਹਾ ਏ ਤਿੰਨ ਟਾਇਰਾਂ ਵਾਲਾ, ਉਹਦੇ ਉੱਤੇ ਟੈਂਕੀ ਜਿਹੀ ਲੱਦੀ ਪਤਾ ਨਹੀਂ। ਪਿੱਛੇ ਗੱਡੀ ਆਂਦੀ ਕੋਈ। ਆਹ ਦੇਖੋ ਤੋਤੇ ਆ ਗਏ ਓਏ ਸਾਡੇ। ਓਏ ਤੋਤਾ ਬੋਲਣ ਡਿਆ। ਅਮਰੂਦਾਂ ਤੇ ਆ ਗਏ, ਅਮਰੂਦ ਅਜੇ ਛੋਟੇ ਛੋਟੇ ਨਾ। ਤੋਤਾ ਉੱਡ ਗਿਆ, ਉੱਡ ਗਿਆ, ਉੱਡ ਗਿਆ, ਇੱਥੇ ਹੀ ਹੈ। ਕਿੱਦਾਂ ਰੌਲਾ ਪਾਇਆ ਇਹਨੇ। ਆਹ ਦੇਖੋ ਦੋਸਤੋ, ਉਹ ਕੋਈ ਖੇਤ ਵਾਹ ਰਿਹਾ ਆਪਣਾ। ਆਹ ਭੋਲੂ ਆਪਣਾ ਇੱਥੇ ਹੀ ਆ ਗਿਆ ਆਪਣੇ ਕੋਲ, ਦੇਖੋ। ਤੇ ਮੈਂ ਵੀ ਲੱਗਾ ਸੀ ਆਪਣੇ ਸਬਜ਼ੀਆਂ ਸੁਬਜ਼ੀਆਂ ਵੱਲ ਕੰਮ ਕਾਰ ਕਰਨ ਸਵੇਰ ਦਾ। ਤੇ ਹੁਣ ਮੈਂ ਕਿਹਾ ਚਲੋ ਪੱਠੇ ਪੁੱਠੇ ਕਰਕੇ, ਪੱਠੇ ਪੁੱਠਿਆਂ ਦਾ, ਤੇ ਫਿਰ ਆਪਾਂ ਜਾਂਦੇ ਹਾਂ ਨਹਾ ਧੋ ਕੇ Gurudwarasahib. ਬਸ ਅੱਜ ਦਾ ਇੱਦਾਂ ਹੀ ਦਿਨ ਨਿਕਲ ਗਿਆ ਹੁਣ ਤੱਕ ਦਾ। ਤੇ ਦੋਸਤੋ, ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਏ। ਆਪਣਾ ਵਲੌਗਸ ਨੂੰ ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ ਪਿਆਰੇ ਪਿਆਰੇ, ਤੇ ਬਹੁਤ ਚੰਗਾ ਲੱਗਦਾ ਜਦੋਂ ਵੀ ਤੁਸੀਂ ਆਪਣੇ ਪਿਆਰੇ ਪਿਆਰੇ ਕਮੈਂਟ ਕਰਕੇ ਦੱਸਦੇ ਹੋ, ਤੇ ਬਹੁਤ ਖੁਸ਼ੀ ਹੁੰਦੀ ਸੱਚੀ ਗੱਲ। ਤੇ ਇੱਦਾਂ ਹੀ ਸਪੋਰਟ ਕਰਦੇ ਰਹੋ ਪਲੀਜ਼, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਦੋਸਤੋ। ਤੇ ਆਹ ਦੇਖੋ ਆਪਣੇ ਮਟਰਾਂ ਦੇ ਬੂਟੇ ਭਰੇ ਪਏ ਆ ਫੁੱਲਾਂ ਨਾਲ ਤੇ ਫਲੀਆਂ ਨਾਲ, ਪਰ ਅਜੇ ਨਾ ਦਾਣੇ ਜਿਹੇ ਮੋਟੇ ਨਹੀਂ ਹੋਏ ਵਿੱਚ, ਅਜੇ ਕੱਲੀਆਂ ਫਲੀਆਂ ਹੀ ਆ। ਚਲੋ ਲੋਮੀ ਆ ਜਾਓ, ਚਲੀਏ, ਆ ਜਾਓ, ਆ ਜਾਓ ਯਾਰ, ਪੱਠੇ ਕੁਤਰੀਏ। ਅੱਜ ਥੋੜ੍ਹੇ ਹੀ ਕੁਤਰਨੇ ਪੈਣੇ ਆ ਪੱਠੇ, ਆਹ ਹੈਗੇ ਸਵੇਰ ਦੇ ਕੁਤਰੇ ਪਏ। ਤੇ ਆਹ ਬਰਸੀਨ ਵੱਢ ਲਿਆ ਸੀ ਮੈਂ, ਥੱਲੇ ਦੱਬਿਆ ਕੁਛ, ਤੇ ਇੰਨੇ ਕੁ ਪੱਠੇ ਕੁਤਰਨੇ ਪੈਣੇ, ਬਾਕੀ ਖੇਤ ਚੋਂ ਲਿਆਉਣੇ ਬਾਅਦ 'ਚ, ਉਹ ਲੈ ਆਉਣਗੇ ਬਾਅਦ ਚੋਂ। ਤੇ ਚਲੋ ਜੀ, ਕਰਦੇ ਸਟਾਰਟ ਆਪਾਂ ਇੰਜਣ।
ਥੋੜ੍ਹੇ ਜਿਹੇ ਇੱਥੇ ਪਏ ਨੇ ਪੱਠੇ, ਇਹਨਾਂ 'ਚ ਰਲਾ ਦੇਣਾ ਸਵੇਰ ਦੇ ਹੀ। ਸਾਡਾ ਨਾ ਥੋੜ੍ਹਾ ਟੋਕਾ ਜਿਹਾ, ਦੰਦੇ ਜਿਹੇ ਥੋੜ੍ਹੇ ਇਹਦੇ ਹੋ ਗਏ ਨਾ ਹੁਣ ਖਰਾਬ ਜਿਹੇ, ਤਾਂ ਹੀ ਕਰਕੇ ਆਹ ਇੱਦਾਂ ਦੇ ਪੱਠੇ ਕੱਢਦਾ ਮੋਟੇ ਮੋਟੇ ਥੋੜ੍ਹੇ। ਆਹ ਵਿੱਚੋਂ ਵਿੱਚ ਦੰਦੇ ਜਿਹੜੇ ਰੇਤੀ ਰੂਤੀ ਲਾਉਣ ਵਾਲੇ, ਚਿੰਡਾਉਣ ਵਾਲੇ।
ਚਲੋ, ਕੁਤਰ ਲਏ ਆਪਾਂ ਪੱਠੇ। ਤੇ ਆਹ ਜਿਹੜੀ ਦੁੱਧ ਦਿੰਦੀ ਮੱਝ, ਸ਼ਾਮ ਨੂੰ ਚੋਈ ਦਾ, ਧਾਰ ਕੱਢੀ ਦਾ, ਉਹਨੂੰ ਪਾ ਦਿੱਤੇ ਇੱਥੇ, ਤੇ ਬਾਕੀ ਦੋ ਮੱਝਾਂ ਨੂੰ ਬਾਹਰ ਪਾ ਦਈਦਾ ਨਾਂਦਾਂ ਦੇ ਵਿੱਚ, ਤੇ ਬਾਕੀਆਂ ਨੂੰ ਇੱਥੇ ਪਾ ਕੇ ਤੇ ਬੰਨ੍ਹ ਦੇਣੇ। ਆਹ ਵੇਖੋ, ਇਹਨਾਂ ਨੂੰ ਚੈਨ ਨਹੀਂ, ਇੱਥੇ ਵੀ ਆ ਗਏ ਗਧੇ ਜਿਹੇ, ਪਿੱਛੇ ਪਿੱਛੇ ਰਹਿਣਗੇ। ਤੇ ਹੁਣ ਨਾ 4:30 ਵਜੇ ਦਾ ਟਾਈਮ ਹੋ ਗਿਆ ਏ। ਪੱਠੇ ਪੁੱਠੇ ਪਾ ਕੇ ਫਿਰ ਇੰਨਾ ਕੁ ਟਾਈਮ ਹੋ ਜਾਂਦਾ ਏ। ਸਿਰ ਸੁਰ ਵੀ ਨਹਾਤਾ ਸੀ ਮੈਂ। ਤੇ ਹੁਣ ਮੈਂ ਜਾ ਰਿਹਾ ਗੁਰਦੁਆਰਾ ਸ਼ਹੀਦਾਂ ਸਾਹਿਬ। ਤੇ ਸ਼ਾਮ ਨੂੰ ਹੀ ਜਾਂਦਾ ਹੁੰਦਾ ਮੈਂ ਜ਼ਿਆਦਾਤਰ। ਤੇ ਪੈਦਲ ਹੀ ਜਾ ਰਿਹਾ ਏ। ਪੈਦਲ ਜਾਣਾ ਵੈਸੇ ਵੀ ਮੈਨੂੰ ਚੰਗਾ ਲੱਗਦਾ ਏ, ਉਹ ਵੀ ਸ਼ਾਮ ਨੂੰ। ਬਸ ਮੈਂ Gurudwarasahib ਜੀ ਦੇ ਮੋੜ ਤੱਕ ਪਹੁੰਚਣ ਵਾਲਾ ਏ, ਬਸ ਥੋੜ੍ਹੀ ਦੇਰ ਤੱਕ ਚੱਲ ਜਾਣਾ ਏ। ਹੁਣ ਆਪਾਂ ਤੁਹਾਨੂੰ ਸਿੱਧੇ ਕਰਾਉਂਦੇ ਹਾਂ ਦਰਸ਼ਨ ਸ਼ਹੀਦਾਂ ਸਾਹਿਬ ਗੁਰਦੁਆਰਾ ਜੀ ਦੇ। ਤੇ ਆਪਾਂ ਪਹੁੰਚ ਚੁੱਕੇ ਹਾਂ ਹੁਣ Gurudwarasahib ਬਸ। ਤੇ ਦੇਖੋ ਜੀ, ਵਿਊ ਕਿੰਨਾ ਸੋਹਣਾ ਲੱਗ ਰਿਹਾ ਸ਼ਾਮ ਦਾ। ਤੇ ਪੂਰਾ ਵਲੌਗ ਜ਼ਰੂਰ ਦੇਖਿਓ ਜੀ।
ਸਤਿਨਾਮ ਦਾ ਸਭ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ। ਸੋਰਠ ਮਹਲਾ ਪੰਜਵਾਂ। ਦੁਰਤ ਗਵਾਇਆ ਹੱਥ ਪ੍ਰਭ ਆਪੇ ਸਭ, ਦੁਰਤ ਗਵਾਇਆ ਹੱਥ ਪ੍ਰਭ ਆਪੇ ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਕਰ ਆਪਣਾ ਬਿਰਦ ਸੰਭਾਰਿਆ।
ਆਦਿ ਜੁਗਾਦਿ ਸਰੂਪ ਸੁਯੰਭਵ। ਨਿਕਟ ਨਹਿ ਐਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਸਕੈ ਨ ਕੋਈ। ਏਕ।
ਹਾਂਜੀ ਦੋਸਤੋ, ਮੈਨੂੰ ਨਾ ਅੱਜ ਹਨੇਰਾ ਹੋ ਗਿਆ, ਮੈਂ ਸੇਵਾ ਕਰਨ ਲੱਗ ਗਿਆ ਸੀ ਉੱਥੇ, ਤੇ ਮੈਂ ਕਿਹਾ ਚਲੋ ਥੋੜ੍ਹਾ ਚਿਰ ਸੇਵਾ ਕਰਾ ਕੇ ਜਾਂਦੇ, ਲੇਟ ਹੀ ਘਰੋਂ ਗਿਆ ਸੀ। ਤੇ ਹੁਣ ਮੈਨੂੰ ਹਨੇਰੇ ਹੀ ਅੱਜ ਜਾਣਾ ਪੈ ਰਿਹਾ ਏ, ਪੈਦਲ ਹੀ ਹੈ ਵੀ। ਬਾਈਕ ਬੁਈਕ ਹੋਵੇ ਤੇ ਫਿਰ ਤਾਂ ਚਲੋ ਕੋਈ ਗੱਲ ਨਹੀਂ ਹੁੰਦੀ, ਫਿਰ ਭਾਵੇਂ ਹੋਰ ਹਨੇਰਾ ਹੋ ਜਾਏ ਕੋਈ ਦਿੱਕਤ ਨਹੀਂ ਹੁੰਦੀ, ਬੰਦਾ ਆਰਾਮ ਨਾਲ ਪਹੁੰਚ ਜਾਂਦਾ ਹੈ। ਤੇ ਬਾਈਕ 'ਤੇ ਆਪਾਂ 5-7 ਮਿੰਟਾਂ ਵਿੱਚ ਹੀ ਆਪਣੇ ਘਰ ਪਹੁੰਚ ਜਾਈਦਾ। ਤੇ ਹੁਣ ਮੈਨੂੰ 15 ਕੁ ਮਿੰਟ ਅਜੇ ਲੱਗ ਜਾਣੇ ਆ। ਮੈਂ ਆਪਣੇ ਜਿਹੜਾ ਸਾਡੇ ਪਿੰਡ ਨੂੰ ਜਾਂਦਾ ਮੋੜ ਹੈ, ਉੱਧਰ ਮੁੜ ਚੁੱਕਿਆ ਹਾਂ Gurudwarasahib ਤੋਂ, ਤੇ ਹੁਣ ਜਾ ਰਿਹਾ। ਦੇਖੋ ਚਾਰੇ ਪਾਸੇ ਅਜੇ ਗੰਨਾ ਗੰਨਾ ਹੈ ਤੇ ਇੱਧਰਲੇ ਪਾਸੇ ਜੰਗਲ ਹੈ। ਵੈਸੇ ਤਾਂ ਚਲੋ ਪਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਦਾ ਨਾਮ ਲੈ ਕੇ ਜਾ ਰਿਹਾ, ਕੋਈ ਦਿੱਕਤ ਨਹੀਂ ਹੈ। ਬਰਸਾਤਾਂ 'ਚ ਵੀ ਮੈਂ ਥੋੜ੍ਹੀ ਲੇਟ ਹੀ ਜਾਂਦਾ ਹੁੰਦਾ ਕਈ ਵਾਰੀ, ਆਉਂਦਾ ਹੁੰਦਾ ਸੀ, ਤੇ ਉਦੋਂ ਤੇ ਸਗੋਂ ਹੁੰਦਾ ਜਾਨਵਰ ਦਾ ਡਰ। ਤੇ ਕੋਈ ਨਾ, ਪਰਮਾਤਮਾ ਦਾ ਨਾਮ ਲੈ ਕੇ ਆਪਾਂ ਜਾ ਰਹੇ ਹਾਂ, ਪਹੁੰਚਾ ਦੇਣਾ ਉਹਨੇ ਘਰ ਸਹੀ ਸਲਾਮਤ ਆਪਣਾ ਵਾਹਿਗੁਰੂ। ਤੇ ਥੋੜ੍ਹੀ ਦੇਰ ਤੱਕ ਪਹੁੰਚ ਜਾਣਾ ਮੈਂ ਘਰੇ। ਉੱਦਾਂ ਤੇ ਕੋਈ ਦਿੱਕਤ ਨਹੀਂ ਇੱਧਰੋਂ। ਆਹ ਹਨੇਰਾ ਹਨੇਰਾ ਜਿਹਾ ਨਾ, ਇੱਕ ਟਰੈਕਟਰ ਹੁਣੇ ਲੰਘ ਕੇ ਗਿਆ ਹੈ ਤੇ ਇੱਕ ਟਰੈਕਟਰ ਉਹ ਆ ਰਿਹਾ, ਉਹ ਲੋ ਪੈ ਰਹੀ ਹੈ। ਤੇ ਰਾਹ 'ਤੇ ਹੁਣ ਗੰਨੇ ਦਾ ਸੀਜ਼ਨ ਹੈ ਤੇ ਚੱਲਦਾ ਰਹਿੰਦਾ ਹੈ ਥੋੜ੍ਹਾ ਬਹੁਤ, ਤੇ ਕਿਉਂਕਿ ਜਿਹੜੇ ਟਰਾਲੀਆਂ ਭਰ ਕੇ ਲੋਕੀ ਆਪਣਾ ਗੰਨਾ ਗੁੰਨਾ ਇੱਧਰ ਉੱਧਰ ਲੈ ਕੇ ਜਾਂਦੇ ਆ, ਇਸ ਟਾਈਮ ਜਾਂਦੇ ਵਾਪਸ ਘਰਾਂ ਨੂੰ।
ਲੰਮੀ ਓਏ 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 ਓਏ, ਬਿੱਲੀ ਅੱਖ ਕਿੱਥੇ ਜਗਣੀ ਹੈ? ਆ ਗਿਆ ਮੈਂ। ਤੇ ਲਓ ਜੀ, ਮੈਂ ਪਹੁੰਚ ਚੁੱਕਿਆ ਆਪਣੇ ਘਰ ਸਹੀ ਸਲਾਮਤ ਦੋਸਤੋ। ਪੂਰੇ 20 ਕੁ ਮਿੰਟ ਲੱਗ ਗਏ ਮੈਨੂੰ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆ ਨਵੇਂ ਵਲੌਗ ਵਿੱਚ। ਵਲੌਗ ਵੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਜੀ।